ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਬਸੀ ਪਠਾਣਾ ਦੇ ਪਿੰਡ ਹਾਜੀਪੁਰ ਵਿਖੇ ਪਹੁੰਚੇ ਹਾਂ। ਸਰਪੰਚ ਸਾਹਿਬ ਰਣਜੀਤ ਕੌਰ ਜੀ, ਨਾਲ ਧੂੰਦੇ ਤੋਂ ਸਰਪੰਚ ਸਾਹਿਬ ਪਹੁੰਚੇ ਨੇ, ਹੋਰ ਸਾਰੇ ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ, ਪੰਚ, ਸਰਪੰਚ, ਆਂਗਣਵਾੜੀ ਤੋਂ ਸਾਡੇ ਭੈਣ ਜੀ ਨੀ, ਇਹਨਾਂ ਦੀ ਵੀ ਇੱਕ ਦਿੱਕਤ ਸੀਗੀ, ਉਹ ਵੀ ਅੱਜ ਸੁਣੀ ਆ। ਸੋ ਸਾਰੇ ਜਣੇ ਇੱਥੇ ਪਹੁੰਚੇ ਆ। ਪਿੰਡ ਦੇ ਵਿੱਚ ਅਸੀਂ ਆਏ ਸੀ ਕਿ ਅੱਜ ਇੱਥੇ ਇੱਕ ਰਸਤਾ ਜਾਂਦਾ ਜਿੱਥੇ ਅਸੀਂ ਖੜੇ ਆ, ਬਹੁਤ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਸ ਰਸਤੇ ਨੂੰ ਵਧੀਆ ਬਣਾਉਣ ਲਈ। ਸੋ ਆਪਾਂ ਇੱਥੇ ਇੰਟਰਲੌਕ ਟਾਇਲ ਜਿਹੜੀ ਆ ਲਾ ਕੇ ਚੰਗਾ ਰਸਤਾ ਬਣਾ ਕੇ ਦੇਵਾਂਗੇ। ਵਾਲ ਟੂ ਵਾਲ ਰਸਤਾ ਬਣਨਾ ਤੇ ਪਾਈਪਾਂ ਪੈ ਕੇ ਨਾਲੀਆਂ ਦਾ ਜਿਹੜਾ ਪ੍ਰਬੰਧ ਆ ਉਹ ਵੀ ਸਹੀ ਕੀਤਾ ਜਾਊਗਾ। ਸੋ ਪਿੰਡ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਕਿ ਲੰਮੇ ਸਮੇਂ ਤੋਂ ਲਟਕਿਆ ਕੰਮ ਜਿਹੜਾ ਉਹ ਸਿਰੇ ਚੜਨ ਜਾ ਰਿਹਾ ਹੈ। ਮੈਂ ਇੱਕ ਬੇਨਤੀ ਵੀ ਕਰੂੰਗਾ ਸਾਰਿਆਂ ਨੂੰ ਕਿ ਭਾਈ ਜਿਹੜੇ ਵੀ ਪਿੰਡ ਦੇ ਕੰਮ ਹੈਗੇ ਨੇ, ਸਰਪੰਚ ਸਾਹਿਬ ਨੂੰ ਵੀ ਮੇਰੀ ਬੇਨਤੀ ਆ, ਕੁਝ ਕੰਮ ਦਿੱਤੇ ਨੇ ਲਿਖ ਕੇ, ਆਪਾਂ ਮਤਾ ਪਾ ਕੇ ਕੰਮ ਦਈਏ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਸਾਡੇ ਲਈ ਕਿ ਕੰਮ ਕਿਸੇ ਦਾ ਵੀ ਆ, ਕਿਸੇ ਵੀ ਪਿੰਡ ਦਾ ਕੰਮ ਆ, ਉਹ ਪਹਿਲ ਦੇ ਆਧਾਰ ਤੇ ਕਰਨਾ। ਇਹ ਨਹੀਂ ਹੋਊਗਾ ਕਿ ਆਪਾਂ ਕੰਮ ਨੂੰ ਲਟਕਾਉਣਾ। ਸੋ ਅਸੀਂ ਪਹਿਲਿਆਂ ਵਾਂਗ ਕੰਮ ਨਹੀਂ ਕਰਨਾ ਚਾਹੁੰਦੇ। ਤੁਹਾਡੀ ਆਪਣੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਜਿਵੇਂ ਵੀ ਤੁਸੀਂ ਕੰਮ ਕਹੋਗੇ ਆਪਾਂ ਸਾਰੇ ਕੰਮ ਕਰਾਂਗੇ। ਇਦਾਂ ਹੀ ਸਾਡੇ ਭੈਣ ਜੀ ਹੋਣੀ ਰਣਜੀਤ ਕੌਰ ਜੀ ਆਂਗਣਵਾੜੀ ਦੇ ਸਾਡੇ ਇੱਥੇ ਚਲਾਉਂਦੇ ਨੇ। ਹਾਲਤ ਜਿਹੜੀ ਆਂਗਣਵਾੜੀ ਸੈਂਟਰ ਦੀ ਬਹੁਤ ਖਸਤਾ ਹਾਲਤ ਜਿਹਨੂੰ ਆਪਾਂ ਕਹਿ ਦਿੰਦੇ ਹੋਗੇ, ਲਾਈਟ ਵੀ ਨਹੀਂ ਹੈ ਅੰਦਰ, ਬਹੁਤ ਦਿੱਕਤ ਆ। ਮੈਨੂੰ ਸਮਝ ਤੋਂ ਬਾਹਰ ਆ ਕਿ ਅੱਜ ਤੱਕ ਇਹਦੇ ਧਿਆਨ ਕਿਉਂ ਦਿੱਤਾ ਗਿਆ। ਇਹ ਦੱਸਦੇ ਨੇ, ਮੇਰੇ ਨੌਲੇਜ 'ਚ ਹੁਣ ਗੱਲ ਆਈ ਹੈ ਤੇ ਇਹਨਾਂ ਨੂੰ ਵੀ ਅਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਕਿ ਤੁਹਾਨੂੰ ਬਹੁਤ ਜਲਦੀ ਇੱਕ ਚੰਗਾ ਆਂਗਣਵਾੜੀ ਸੈਂਟਰ ਜਿਹੜਾ ਉਰੇ ਬਣਾ ਕੇ ਦੇਵਾਂਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਤੰਦਰੁਸਤ ਰਹੋ, ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖੋ। ਇੱਕ ਯੁੱਧ ਨਸ਼ਿਆਂ ਵਿਰੁੱਧ ਮੈਂ ਮੈਸੇਜ ਜ਼ਰੂਰ ਦੇਣਾ ਚਾਹੂੰਗਾ, ਉਹਦਾ ਅਸੀਂ ਜਿੱਥੇ ਵੀ ਜਾਂਦੇ ਹਾਂ ਮੈਸੇਜ ਦਿੰਦੇ ਹਾਂ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ। ਸੋ ਸਾਰੇ ਆਪਾਂ ਉਹਦੀ ਸਾਥ ਦਈਏ। ਪਿੰਡ ਦੀ ਪੰਚਾਇਤ ਨੂੰ ਮੇਰੀ ਬੇਨਤੀ ਆ ਕਿ ਆਪਾਂ ਮਾੜੇ ਲੋਕਾਂ ਦਾ ਸਾਥ ਨਾ ਦਈਏ। ਜਿਹੜਾ ਕੋਈ ਬੱਚਾ ਸਾਡਾ ਇਸ ਕੰਮ ਦੇ ਵਿੱਚ ਉਲਝ ਗਿਆ, ਛੱਡਣਾ ਚਾਹੁੰਦਾ, ਉਹਦਾ ਇਲਾਜ ਕਰਾਈਏ ਤੇ ਜਿਹੜੇ ਕੋਈ ਤਸਕਰ ਲੱਗਦਾ ਪਤਾ ਹੈਗਾ ਵੇਚਦੇ ਨੇ, ਉਹਨਾਂ ਲਈ ਕੋਈ ਮਾਫੀ ਨਹੀਂ, ਕਿਸੇ ਤਰ੍ਹਾਂ ਦੇ ਕੋਈ ਰਹਿਮ ਨਾ ਰੱਖੀਏ। ਕਾਰਨ ਕੀ ਆ, ਅਸੀਂ ਆਪਣਾ ਧੀ ਪੁੱਤ ਬੱਚੇ ਬਚਾਉਣੇ ਨੇ। ਤੁਸੀਂ ਮੇਰੇ ਹੋ, ਮੈਂ ਤੁਹਾਡਾ ਆਪਣਾ ਆ। ਮੈਂ ਚਾਹੁੰਦਾ ਕਿ ਆਪਾਂ ਇਸ ਮੁਹਿੰਮ ਨੂੰ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਚਲਾਈਏ। ਸੋ ਮੁੱਖ ਮੰਤਰੀ ਸਾਹਿਬ ਦਾ ਇਹਦੇ ਲਈ ਵੀ ਧੰਨਵਾਦ ਕਰਦੇ ਹਾਂ। ਸੋ ਜੋ ਵੀ ਪਿੰਡਾਂ ਦੇ ਲਈ ਗ੍ਰਾਂਟ ਸਾਨੂੰ ਕੰਮ ਆਉਂਦਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।